ਰਾਮ ਤੀਰਥ ਦੇ ਮੇਲੇ ਦੇ ਸੰਬੰਧ ਵਿੱਚ ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਤੋਂ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸ਼ੋਭਾ ਯਾਤਰਾ ਨੂੰ ਰਵਾਨਾ ਕਰਨ ਲਈ ਉਚੇਚੇ ਤੌਰ ਤੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਪੁੱਜੇ ਅਤੇ ਉਹਨਾਂ ਨੂੰ ਮੰਦਿਰ ਕਮੇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸਮੂਹ ਸੰਗਤਾਂ ਨੂੰ ਰਾਮ ਤੀਰਥ ਮੇਲੇ ਦੀ ਵਧਾਈ ਦਿੱਤੀ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਮਹੰਤ ਦੇਵੀਦਾਸ, ਵਿਜੇ ਸ਼ਰਮਾ, ਯਸ਼ਪਾਲ ਜੋਸ਼ੀ, ਸਤੀਸ਼ ਸ਼ਰਮਾ ਵੀ ਮੌਜੂਦ ਸਨ। ਰਾਣੀ ਕਾ ਬਾਗ ਵਿਖੇ ਕੌਂਸਲਰ ਨੀਤੂ ਟਾਂਗਰੀ ਅਤੇ ਸੰਜੀਵ ਟਾਂਗਰੀ, ਡਾਕਟਰ ਰਾਜਕੁਮਾਰ ਵੇਰਕਾ ਵੱਲੋਂ ਸ਼ੋਭਾ ਯਾਤਰਾ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪ੍ਰਧਾਨ ਵਿਕਰਮ ਸ਼ਰਮਾ ਨੇ ਆਖਿਆ ਕਿ ਰਾਮ ਤੀਰਥ ਮਾਤਾ ਜੀ ਦੇ ਮੰਦਿਰ ਵਿਖੇ ਸੰਗਤਾਂ ਲਈ ਖਾਸ ਪ੍ਰਬੰਧ ਕੀਤੇ ਗਏ ਹਨ, ਜਿੱਥੇ ਸੰਗਤਾਂ ਲਈ ਲੰਗਰ ਦੇ ਖਾਸ ਪ੍ਰਬੰਧ ਹਨ। ਉਹਨਾਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਜੋ ਇਤਿਹਾਸਿਕ ਮੇਲਾ ਚੱਲ ਰਿਹਾ, ਉਸ ਵਿੱਚ ਸੰਗਤਾਂ ਭਾਗ ਲੈਣ ਅਤੇ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਜਾਣ ਅਤੇ ਉਥੋਂ ਦਾ ਇਤਿਹਾਸ ਦੱਸਣ। ਉਹਨਾਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਆਪਣੇ ਇਤਿਹਾਸ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ।
ਅੱਜ ਮਾਤਾ ਲਾਲ ਦੇਵੀ ਜੀ ਦੇ ਰਾਮ ਤੀਰਥ ਦੇ ਪਵਿੱਤਰ ਸਥਾਨ ਤੇ ਉਹਨਾਂ ਨੂੰ ਲਿਜਾਇਆ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਸ਼ੋਭਾ ਯਾਤਰਾ ਮਾਤਾ ਜੀ ਨਾਲ ਜਾ ਰਹੇ ਨੇ। ਸੋ ਅੱਜ ਦੇ ਇਸ ਸ਼ੁਭ ਦਿਨ ਤੇ, ਕਿਉਂਕਿ ਰਾਮ ਤੀਰਥ ਜੀ ਦਾ ਪਵਿੱਤਰ ਮੇਲਾ, ਸੋ ਅੱਜ ਤੋਂ ਮਾਤਾ ਜੀ ਦੇ ਮੰਦਿਰ ਤੋਂ ਸ਼ੁਰੂਆਤ ਜਿਹੜੀ ਆ ਹੋਣੀ ਹੈ। ਸੋ ਮੈਂ ਅੱਜ ਦੇ ਸ਼ੁਭ ਦਿਨ ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਮਾਤਾ ਜੀ ਦੇ ਮੰਦਿਰ ਦੇ ਟਰੱਸਟੀਆਂ ਨੂੰ ਸਾਰਿਆਂ ਨੂੰ ਅੱਜ ਦੇ ਦਿਨ ਮੁਬਾਰਕਬਾਦ ਦਿੰਦਾ। ਸੋ ਅੱਜ ਦੇ ਦਿਨ ਅਸੀਂ ਮਾਤਾ ਜੀ ਦੇ ਚਰਨਾਂ 'ਚ ਅਰਦਾਸ ਕਰਨੀ ਹੈ ਕਿ ਉਹਨਾਂ ਦਾ ਸਾਰੇ ਭਗਤਾਂ ਤੇ, ਸਾਰੀਆਂ ਸੰਗਤਾਂ ਤੇ, ਸਾਰੇ ਸ਼ਹਿਰ ਵਾਸੀਆਂ ਤੇ ਮਿਹਰ ਭਰਿਆ ਹੱਥ ਰਵੇ।
ਦੇਖੋ ਜੀ, ਮਾਤਾ ਜੀ ਦਾ ਹੀ ਇਹ ਬੂਟਾ ਲਾਇਆ ਹੈ। ਰਾਮ ਤੀਰਥ ਮੇਲਾ ਮਾਤਾ ਜੀ ਨੇ ਹੀ ਸ਼ੁਰੂ ਕੀਤਾ ਸੀ। ਹੁਣ ਬਹੁਤ ਵਧੀਆ ਚੱਲਦਾ ਪਿਆ। ਬਹੁਤ ਸਰਕਾਰ ਨੇ ਬੜਾ ਸਾਥ ਦਿੱਤਾ ਹੈ ਔਰ ਇਹ ਮੇਲੇ ਵਾਸਤੇ ਮਾਤਾ ਜੀ ਹਰ ਸਾਲ ਇਸ ਮੇਲੇ ਨੂੰ ਮਨਾਉਣ ਵਾਸਤੇ ਆਪਣੀ ਸੰਗਤ ਲੈ ਕੇ ਜਾਂਦੇ ਹੈ, ਸ਼ੋਭਾ ਯਾਤਰਾ ਕੱਢੀ ਦੀ ਹੈ, ਭਗਵਾਨ ਵਾਲਮੀਕੀ ਜੀ ਦਾ ਗੁਣਗਾਨ ਕਰਦੇ ਹੈ, ਸਭ ਨੂੰ ਬੜਾ ਮਾਤਾ ਜੀ ਆਸ਼ੀਰਵਾਦ ਦਿੰਦੇ ਹੈ ਔਰ ਸਭ ਨੂੰ ਕਹਿੰਦੇ ਆ, ਚਲੋ ਮੇਲੇ ਤੇ ਚੱਲੋ। ਇਹ ਰਾਮ ਤੀਰਥ ਮੇਲਾ ਬੜਾ ਪੁਰਾਣਾ ਜਗ੍ਹਾ ਹੈ, ਲਵ ਕੁਸ਼ ਦੀ ਜਗ੍ਹਾ ਹੈ। ਮਾਤਾ ਜੀ ਦਾ ਆਸ਼ੀਰਵਾਦ, ਸਾਰੀ ਸੰਗਤ ਜਾ ਰਹੀ ਹੈ, ਸੰਗਤ ਵਾਸਤੇ ਸਾਰਾ ਪ੍ਰਬੰਧ ਕੀਤਾ ਹੈ, ਉੱਥੇ ਲੰਗਰ ਦਾ ਵੀ ਪ੍ਰਬੰਧ ਕੀਤਾ ਹੈ, ਕਾਸਤੀ ਦਾ ਅਲੱਗ ਪ੍ਰਬੰਧ ਹੈ, ਬੱਸਾਂ ਕੀਤੀਆਂ ਹੋਈਆਂ ਮਾਤਾ ਜੀ ਦੇ ਵਾਸਤੇ, ਸੰਗਤ ਵਾਸਤੇ। ਸੰਗਤ ਨੂੰ ਬਾਹਰ ਮਾਤਾ ਜੀ ਬੜਾ ਆਰਾਮ ਨਾਲ, ਬੜੇ ਪਿਆਰ ਨਾਲ ਲੈ ਕੇ ਜਾਂਦੇ ਆ। ਮਾਤਾ ਜੀ ਕਿਰਪਾ ਕਰਨ।
ਹਾਂਜੀ, ਮਾਤਾ ਜੀ ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਮਾਤਾ ਜੀ ਅੱਜ ਰਾਮ ਤੀਰਥ ਦੇ ਮੇਲੇ ਦੇ ਉੱਤੇ ਇਸ਼ਨਾਨ ਕਰਨ ਵਾਸਤੇ ਜਾ ਰਹੇ ਨੇ। ਮਾਤਾ ਜੀ ਦੇ ਨਾਲ ਮਾਤਾ ਜੀ ਦੀਆਂ ਸੰਗਤਾਂ ਜਾ ਰਹੀਆਂ। ਸੰਗਤਾਂ ਨਾਲ ਅਸੀਂ ਸਾਰੇ ਵੀ, ਸਾਰੇ ਟਰੱਸਟੀ ਜਾ ਰਹੇ ਆ। ਪ੍ਰਬੰਧ ਉੱਥੇ ਬੜਾ ਵਧੀਆ ਔਰ ਸੁੰਦਰ ਲੰਗਰ ਉੱਥੇ ਤਿਆਰ ਕੀਤਾ ਗਿਆ। ਬੜਾ ਅੱਛਾ ਲੰਗਰ ਹੈ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਉੱਥੇ ਆਓ, ਮਾਤਾ ਜੀ ਦਾ ਪ੍ਰਸ਼ਾਦ ਪਾਓ। ਮਾਤਾ ਜੀ ਦੇ ਨਾਲ ਮਾਤਾ ਜੀ ਦੇ ਰਾਮ ਤੀਰਥ ਦੇ ਪਵਿੱਤਰ ਸਰੋਵਰ ਦੇ ਵਿੱਚ ਮਾਤਾ ਜੀ ਦੇ ਨਾਲ ਮਾਤਾ ਜੀ ਦੀ ਸੰਗਤਾਂ ਇਸ਼ਨਾਨ ਕਰਨ। ਜੈ ਮਾਤਾ ਦੀ।
ਬਈ ਅੱਜ ਮਾਤਾ ਲਾਲ ਦੇਵੀ ਜੀ ਦੇ ਪਵਿੱਤਰ ਸਥਾਨ ਮਾਡਲ ਟਾਊਨ ਤੋਂ, ਮੰਦਰ ਤੋਂ ਇਹ ਸ਼ੋਭਾ ਯਾਤਰਾ ਸ਼ੁਭਾਰੰਭ ਹੋਇਆ ਹੈ ਔਰ ਸਾਡੇ ਬਹੁਤ ਹੀ ਹਰਮਨ ਪਿਆਰੇ ਨੀਤੂ ਟਾਂਗੜੀ ਜੀ, ਸਾਡੇ ਕੌਂਸਲਰ ਸੰਜੀਵ ਟਾਂਗੜੀ ਜੀ ਔਰ ਸਤੀਸ਼ ਸ਼ਰਮਾ ਜੀ, ਸਾਰੇ ਇਲਾਕੇ ਦੇ ਲੋਕ ਜਿਹੜੇ ਆ, ਖਾਸ ਕਰਕੇ ਤੁਸੀਂ ਦੇਖ ਰਹੇ ਹੋ ਸਾਰੀਆਂ ਭੈਣਾਂ, ਅੱਜ ਮਹਾਮਾਈ ਦੀ ਕਿਰਪਾ ਅੱਜ ਬਰਸਣੀ ਹੈ। ਉਹ ਕਿਰਪਾ ਬਰਸਾਨ ਵਾਸਤੇ ਅੱਜ ਮਹਾਮਾਈ ਇਸ ਜਗ੍ਹਾ ਦੇ ਉੱਪਰ ਦਰਸ਼ਨ ਦੇਣ ਆ ਰਹੀ ਹੈ। ਅਸੀਂ ਸਾਰੇ ਹੀ ਅੱਜ ਦੇ ਦਿਨ ਬਹੁਤ ਖੁਸ਼ ਹਾਂ ਔਰ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਇਹ ਜਿਹੜੀ ਸ਼ੋਭਾ ਯਾਤਰਾ ਹੈ, ਮਾਡਲ ਟਾਊਨ ਰਾਣੀ ਦਾ ਬਾਗ ਤੋਂ ਚੱਲ ਕੇ ਇਹ ਰਾਮ ਤੀਰਥ ਤੱਕ ਜਾਏਗੀ। ਇਹ ਸਾਰੀ ਜਿਹੜੀ ਸੰਗਤ ਹੈ, ਉੱਥੇ ਜਾ ਕੇ ਇਹ ਸ਼ੋਭਾ ਯਾਤਰਾ ਦਾ ਜਿੱਥੇ ਸ਼ੁਭਾਰੰਭ ਹੋਇਆ, ਉੱਥੇ ਖਤਮ ਹੋਏਗੀ।
ਅੱਜ ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਮੰਦਿਰ ਤੋਂ ਰਾਮ ਤੀਰਥ ਮੇਲੇ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਹੈ ਔਰ ਹਮੇਸ਼ਾ ਦੀ ਤਰ੍ਹਾਂ ਮਾਤਾ ਜੀ ਇਸ ਮੇਲੇ ਦੀ ਸ਼ੁਰੂਆਤ ਕਰਦੇ ਨੇ ਔਰ ਅੱਜ ਵੀ ਰਾਣੀ ਕਾ ਬਾਗ ਦੀ ਸਾਰੀ ਸੰਗਤ ਉੱਥੇ ਜਾ ਰਹੀ ਹੈ। ਔਰ ਡਾਕਟਰ ਰਾਜਕੁਮਾਰ ਵੇਰਕਾ ਜੀ, ਜੋ ਕਿ ਪੂਰਵ ਕੈਬਨਿਟ ਮੰਤਰੀ ਵੀ ਨੇ ਔਰ ਹਮੇਸ਼ਾ ਮੰਦਿਰ ਦੇ ਨਾਲ ਇਹਨਾਂ ਦੀ ਬੜੀ ਆਸਥਾ ਹੈ, ਅੱਜ ਉਚੇਚੇ ਤੌਰ ਤੇ ਇੱਥੇ ਮੱਥਾ ਟੇਕਣ ਵੀ ਆਏ ਨੇ ਔਰ ਇਸ ਮੇਲੇ ਦੀ ਸ਼ੁਰੂਆਤ ਕਰਨ ਲਈ ਨਾਲ ਆਏ ਨੇ। ਅਸੀਂ ਇੱਥੇ ਆਂਦੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਦੇ ਹਾਂ ਵੀ ਉਹਨਾਂ ਦਾ ਹਮੇਸ਼ਾ ਸਾਡੇ ਇਸ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ ਰਿਹਾ ਹੈ, ਆਸ਼ੀਰਵਾਦ ਰਿਹਾ ਹੈ। ਇਸੇ ਤਰ੍ਹਾਂ ਉਹਨਾਂ ਦਾ ਆਸ਼ੀਰਵਾਦ ਇਸ ਇਲਾਕੇ ਤੇ ਬਣਿਆ ਰਵੇ ਔਰ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ।
ਬੜੇ ਉਤਸ਼ਾਹ ਦੇ ਨਾਲ ਮੰਦਿਰ ਮਾਤਾ ਲਾਲ ਦੇਵੀ ਤੋਂ ਜਿਹੜੀ ਸ਼ੋਭਾ ਯਾਤਰਾ ਹੈ, ਉਹ ਸਜਾਈ ਗਈ ਹੈ, ਜੋ ਕਿ ਰਾਮ ਤੀਰਥ ਵਿਖੇ ਜਾ ਕੇ ਸੰਪੰਨ ਹੋਵੇਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ ਤੇ ਕਹਿ ਸਕਦੇ ਹਾਂ ਕਿ ਰਾਮ ਤੀਰਥ ਮੇਲੇ ਦਾ ਆਗਾਜ਼ ਹੋ ਚੁੱਕਾ ਹੈ। ਸੋ ਬੜਾ ਹੀ ਇਤਿਹਾਸਿਕ ਸਥਾਨ ਹੈ। ਸੋ ਇਸ ਮੇਲੇ ਤੇ ਤੁਸੀਂ ਵੀ ਆਪਣੀਆਂ ਹਾਜ਼ਰੀਆਂ ਭਰੋ ਤੇ ਆਪਣੇ ਬੱਚਿਆਂ ਨੂੰ ਹਿੰਦੂ ਸੰਸਕ੍ਰਿਤੀ ਦੇ ਨਾਲ ਜੋੜੋ ਤੇ ਤੁਸੀਂ ਵੀ ਜੁੜੋ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama.